ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਪਖੰਡੀਆਂ ਬਾਬਿਆਂ ਤੇ। ਆਪਾਂ ਨੂੰ punjab ਦੇ ਵਿੱਚ ਵੀ ਤਰ੍ਹਾਂ ਤਰ੍ਹਾਂ ਦੇ ਬਾਬੇ ਵੇਖਣ ਨੂੰ ਮਿਲਦੇ ਨੇ। ਜਿਵੇਂ ਤੁਸੀਂ ਨਾਲ ਚੱਲ ਰਹੀ video ਨੂੰ ਵੇਖ ਰਹੇ ਹੋ, ਇਸ video ਦੇ ਵਿੱਚ ਪ੍ਰਕਾਰ ਪ੍ਰਕਾਰ ਦੇ ਭਿੰਨ ਭਿੰਨ ਦੇ ਬਾਬੇ ਤੁਸੀਂ ਵੇਖ ਰਹੇ ਹੋ। ਤੇ ਅੱਜ ਆਪਾਂ ਇਹ ਬਾਬਿਆਂ ਤੇ ਹੀ ਗੱਲ ਕਰਾਂਗੇ। ਆਓ ਸ਼ੁਰੂ ਕਰਦੇ ਹਾਂ ਆਪਾਂ ਇਹ video. ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫੀਮੇਲ ਰਾਧੇ ਮਾਂ ਦੀ। ਜਦੋਂ ਤੁਸੀਂ ਕੋਈ ਵੀ ਸੰਤ ਜਾਂ ਕੋਈ ਵੀ ਮਹਾਤਮਾ, ਜਿਹੜਾ ਸਹੀ ਮਹਾਤਮਾ ਹੁੰਦਾ ਹੈ, ਉਸ ਦੀ ਭਾਸ਼ਾ ਬੜੀ ਸਰਲ ਹੁੰਦੀ ਹੈ, ਬੜੀ ਹੀ ਸੰਜਮ ਵਾਲੀ ਹੁੰਦੀ ਹੈ, ਬੜੀ ਹੀ ਨਿਮਰਤਾ ਵਾਲੀ ਹੁੰਦੀ ਹੈ ਤੇ ਉਹ ਮੋਹ ਮਾਇਆ ਤੇ ਫੈਸ਼ਨ ਤੋਂ ਬੜਾ ਦੂਰ ਹੁੰਦਾ ਹੈ। ਪਰ ਇਹ ਰਾਧੇ ਮਾਂ ਦੇ ਤੌਰ ਤਰੀਕੇ ਹੀ ਬੜੇ ਨਿਰਾਲੇ ਨੇ ਤੇ ਗੱਲਾਂ ਵੀ ਬੜੀਆਂ ਅਜਬ ਨੇ। ਆਓ ਵੇਖਦੇ ਹਾਂ ਇਸ ਦੀ ਪਹਿਲਾਂ ਇਹ video.
एक काम आई, तुम जानो संजू, मेरी तरफ ना देखो, ऐसे मैं कंफ्यूज होती हूँ। तुम उधर मुंह करो, भगवान का नाम लो, कोई मेरी तरफ ना देखो, ध्यान करो। मास्टर जी देख सकते, ये मेरे टेलर हैं। मैं अपने आप को अपने से बड़ा अमीर नहीं किसी को मानती, क्योंकि मेरे अंदर हाय हाय, हड़प लो, हड़प लो, हड़प लो, लोगों को लूटने का भाव नहीं है। मैं देती हूँ बाबा जी का ठुल्लू, क्योंकि ना फंडा सीधा है। सुबह मैं उठती हूँ, नहीं, रात को मैं शाम को 4 बजे उठती हूँ। सब मेरे भक्तों को पता है, मेरा स्पेशल टाइम है मेडिटेशन का, 4 से 8 उस छोटी सी गुफा में मैं मेडिटेशन करती हूँ। ब्रीथ करके दिखाऊं?
उन्होंने बताया मुझे।
ठीक है, ठीक है। डी राधे माता मरेगी ना, हाय मैंने ये क्या कर लिया। अब मुझे चाहे ये आंखें दिखाएं जैसे।
ਜਿਵੇਂ ਕਿ ਤੁਸੀਂ ਵੇਖਿਆ ਕਿ ਇਹ ਰਾਧੇ ਮਾਂ ਦੇ ਜਿਹੜੇ ਤੌਰ ਤਰੀਕੇ ਨੇ, ਬੜੇ ਹੀ ਅਜੀਬ ਨੇ, ਤੇ ਫਿਰ ਵੀ ਲੋਕ ਪਤਾ ਨਹੀਂ ਕਿਉਂ ਇਹਨਾਂ ਦੇ ਚਰਨੀਂ ਜਾ ਬਹਿੰਦੇ ਨੇ ਤੇ ਕੁਝ ਹੀ ਪਲਾਂ ਦੇ ਵਿੱਚ ਇਹਨਾਂ ਪਖੰਡੀ ਬਾਬਿਆਂ ਕੋਲੇ, ਜਿਹੜੇ ਇਹ ਬਿਲਕੁਲ ਨੰਗ ਮਲੰਗ ਹੁੰਦੇ ਨੇ, ਤੇ ਇਹਨਾਂ ਪਖੰਡੀਆਂ ਬਾਬਿਆਂ ਦੇ ਕੋਲੇ ਕੁਝ ਹੀ ਦਿਨਾਂ ਦੇ ਵਿੱਚ ਲਗਜ਼ਰੀ, ਓਡੀ, ਬੀਮਰ, ਵੱਡੀਆਂ ਵੱਡੀਆਂ ਗੱਡੀਆਂ ਆ ਜਾਂਦੀਆਂ ਨੇ ਤੇ ਸਰਕਾਰ ਵੱਲੋਂ ਸਿਕਿਉਰਿਟੀ ਵੀ ਮਿਲ ਜਾਂਦੀ ਹੈ। ਅਕਸਰ ਸਰਕਾਰ ਵੱਲੋਂ ਸਿਕਿਉਰਿਟੀ ਕਿਉਂ ਮਿਲਦੀ ਹੈ? ਕਿਉਂਕਿ ਇਹਨਾਂ ਦਾ ਵੋਟ ਬੈਂਕ ਹੁੰਦਾ ਹੈ। ਜਿਵੇਂ ਬਾਬਿਆਂ ਦੇ ਕੋਲੇ ਬਹੁਤ ਸਾਰੇ ਲੋਕ ਜੁੜੇ ਹੁੰਦੇ ਨੇ ਤੇ ਬਾਬਿਆਂ ਦੇ ਕਹਿਣ ਤੇ ਹੀ ਉਹ ਵੋਟ ਪਾਉਂਦੇ ਨੇ, ਤੇ ਇਸ ਤਰ੍ਹਾਂ ਸਰਕਾਰਾਂ ਵੀ ਬਾਬਿਆਂ ਨੂੰ ਸਿਕਿਉਰਿਟੀ ਦਿੰਦੀਆਂ ਨੇ, ਬਹੁਤ ਸਾਰੀ ਸਹੂਲਤ ਵੀ ਦਿੰਦੀਆਂ ਨੇ। ਸੋ ਸ਼ਰੇਆਮ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ ਤੇ ਸਾਡੇ ਵਰਗੇ ਲੋਕ ਸ਼ਰੇਆਮ ਮੂਰਖ ਬਣ ਜਾਂਦੇ ਨੇ। ਆਓ ਸ਼ੁਰੂ ਕਰਦੇ ਹਾਂ ਆਪਾਂ ਦੂਸਰੀ video. ਜਿਹੜੀ ਦੂਜੀ video ਹੈ ਨਾ ਦੋਸਤੋ, ਇੱਥੇ ਸਾਡੀ ਗੱਲ ਵੀ ਹੋਏਗੀ। ਜਿੱਥੇ ਅਸੀਂ ਗਲਤ ਹਾਂ, ਉੱਥੇ ਗੱਲ ਜ਼ਰੂਰ ਕਰਾਂਗੇ। ਆਓ ਵੇਖਦੇ ਹਾਂ video.
ਇਹ ਵੇਖੋ, ਸਭ ਤੋਂ ਪਹਿਲਾਂ ਚੱਲ ਮੰਨਿਆ ਤੇਰੇ ਦੇ ਵਿੱਚ ਕੋਈ ਨਾ ਕੋਈ ਆਉਂਦਾ ਹੋਊਗਾ ਜਾਂ ਕੋਈ ਵੀ ਤੇਰਾ ਹਨਾ ਸ਼ਕਤੀ ਹੈ ਜਾਂ ਜਿਵੇਂ ਵੀ ਹੈ, ਪਰ ਪਤੰਦਰਾ ਤੈਨੂੰ ਇਹ ਥੱਲੇ ਕੱਚ ਖਿਲਾਰ ਕੇ ਉੱਤੇ ਛਾਲ ਮਾਰਨ ਦੀ ਕੀ ਲੋੜ ਹੈ? ਹੁਣੇ ਤੂੰ ਡਿੱਗਣ ਲੱਗਿਆ ਸੀ, ਕੋਈ ਤੇਰਾ ਚੂਲਾ ਟੁੱਟ ਜਾਂਦਾ ਤੇ ਤੇਰੀ ਆਹ ਧੋਤੀ ਵੀ ਖੁੱਲ੍ਹਣ ਲੱਗੀ ਸੀ, ਤਾਂ ਕੀ ਬਣਦਾ ਤੇਰਾ ਸਾਰਿਆਂ ਦੇ ਸਾਹਮਣੇ? ਤੂੰ ਆਪਦਾ ਜੋ ਕਰਨਾ ਹੈ ਰੰਗਾ ਰੰਗ ਕਰੀ ਜਾ, ਪ੍ਰੋਗਰਾਮ ਜੋ ਕਰਨਾ ਹੈ, ਐਵੇਂ ਪਖੰਡਬਾਜ਼ੀ ਕਰਨ ਦੀ ਕੀ ਲੋੜ ਹੈ? ਤੇ ਦੂਜਾ ਨੰਬਰ, ਚਲੋ ਇੱਕ ਵਾਰੀ ਪਹਿਲਾਂ ਦੁਬਾਰਾ ਇਹ video ਵੇਖੋ।
ਫਿਰਦੇ ਤੇਰੇ ਟੋਪੀ ਸਸਤੀ ਗਲ ਦੇ ਵਿੱਚ ਪਾਈ ਵਾਲਾ, ਫਿਰਦੇ ਤੇਰੇ ਟੋਪੀ ਸਸਤੀ ਗਲ ਦੇ ਵਿੱਚ ਪਾਈ ਵਾਲਾ। ਭਰਦਾ ਮੈਂ ਨੂਰ ਵੇਖਿਆ।
ਹੁਣ ਵੇਖਿਓ, ਪਿੱਛੇ ਬੈਠੇ ਨੇ ਸਰਦਾਰ, ਸਿੱਖ ਵੀ ਬੈਠੇ ਨੇ ਪਿੱਛੇ। ਜਿੱਥੇ ਸਾਡੀ ਗੱਲ ਆਏਗੀ ਉੱਥੇ ਉਹ ਵੀ ਕਰਾਂਗਾ, ਕਿਸੇ ਹੋਰ ਨੂੰ ਫਾਲਤੂ ਭੰਡਣ ਵਾਲਾ ਕੰਮ ਨਹੀਂ ਹੈ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਪਿੱਛੇ ਸਿੱਖ ਬੈਠੇ ਨੇ, ਸਰਦਾਰ ਬੈਠੇ ਨੇ, ਉਹ ਹੁਣ ਗੁਰਦੁਆਰਾ ਸਾਹਿਬ ਜਦੋਂ ਜਾਂਦੇ ਹੋਣਗੇ ਤੇ ਕਿਹੜਾ ਮੂੰਹ ਲੈ ਕੇ ਜਾਂਦੇ ਹੋਣਗੇ? ਕੋਈ ਸ਼ਰਮ ਤਾਂ ਆਉਂਦੀ ਹੋਊਗੀ ਨਾ। ਤੋ ਇਹਨਾਂ ਪਖੰਡੀਆਂ ਨੇ ਆਪਾਂ ਨੂੰ ਕੁਝ ਨਹੀਂ ਦੇਣਾ, ਕਿਉਂਕਿ ਇਹਨਾਂ ਦੇ ਪੱਲੇ ਹੀ ਕੱਖ ਨਹੀਂ ਹੈ ਤੇ ਦੂਜਿਆਂ ਨੂੰ ਕਿਸੇ ਨੂੰ ਕੀ ਦੇਣਗੇ? ਸੋ ਸ਼ਰੇਆਮ ਇਹ ਡਰਾਮੇਬਾਜ਼ੀ ਹੈ, ਵਹਿਮ ਭਰਮਾਂ ਦੇ ਵਿੱਚ ਫਸਾਇਆ ਜਾਂਦਾ ਤੇ ਆਪਣੇ ਵਰਗੇ ਲੋਕ ਜਲਦੀ ਫਸ ਵੀ ਜਾਂਦੇ ਨੇ।